ਜਾਨੋ।
ਮਾਵਾਂ ਠੰਡੀਆਂ ਛਾਵਾਂ, ਮਾਂ ਚਲ ਜਵੇ ਤਾਂ ਮਾਂ ਤੋਂ ਬਾਅਦ ਇਹ ਠੰਡੀਆਂ ਛਾਵਾਂ ਦੇਣੇ ਵਾਲਾ ਕੌਣ ਹੋਵੇਗਾ? ਅੱਜ ਉੱਘੇ ਜਿਹੜੇ ਸਮਾਜ ਸੇਵੀ ਅਤੇ ਕਾਲਮ ਨਵੀਸ ਅਮਰੀਕ ਦਿਆਲ ਦੇ ਮਾਤਾ ਜੀ, ਜੋ ਕਿ ਪਿਛਲੇ ਦਿਨੀ ਵਿਛੋੜਾ ਦੇ ਗਏ ਸਨ, ਉਹਨਾਂ ਦਾ ਅੱਜ ਨਿਮਿਤ ਜਿਹੜਾ ਹੈ ਪਿੰਡ ਕਾਲੇਵਾਲ ਬੀਤ ਵਿਖੇ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਸਭ ਤੋਂ ਪਹਿਲਾਂ ਪਾਠ ਦੇ ਭੋਗ ਪਾਏ ਗਏ, ਉਪਰੰਤ ਕੀਰਤਨੀਏ ਜਥਿਆਂ ਵੱਲੋਂ ਵਿਰਾਗਮਈ ਕੀਰਤਨ ਕੀਤਾ ਗਿਆ। ਇਸ ਮੌਕੇ ਤੇ ਸਮੂਹ ਬੁਲਾਰਿਆਂ ਨੇ ਕਿਹਾ ਕਿ ਮਾਤਾ ਪ੍ਰਕਾਸ਼ ਕੌਰ ਦੀ ਆਪਣੇ ਪੁੱਤਰਾਂ ਅਮਰੀਕ ਦਿਆਲ, ਉੱਘੇ ਲੇਖਕ ਅਤੇ ਸਮਾਜ ਸੇਵੀ ਸੋਨੀ ਦਿਆਲ ਨੂੰ ਸਮਾਜ, ਸਿੱਖਿਆ ਅਤੇ ਵਾਤਾਵਰਨ ਖੇਤਰਾਂ 'ਚ ਵੱਡੀ ਦੇਣ ਹੈ, ਜਿਸ ਲਈ ਅੱਜ ਦੋਨੋਂ ਪੁੱਤਰ ਆਪਣੇ ਪਰਿਵਾਰ ਦੇ ਨਾਲ ਨਾਲ ਸਮਾਜ ਲਈ ਵੀ ਆਪਣਾ ਬਣਦਾ ਯੋਗਦਾਨ ਜਿਹੜਾ ਹੈ ਪਾ ਰਹੇ ਹਨ। ਇਸ ਮੌਕੇ ਤੇ ਜਿੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ, ਉੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਮੁਲਾਜ਼ਮ ਜਥੇਬੰਦੀਆਂ, ਪੱਤਰਕਾਰ ਦੇ ਵੱਖ-ਵੱਖ ਜਿਹੜੇ ਖੇਤਰਾਂ ਦੇ ਪੱਤਰਕਾਰ ਹੈ, ਉਹਨਾਂ ਨੇ ਵੀ ਮਾਤਾ ਪ੍ਰਕਾਸ਼ ਕੌਰ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਆਓ ਤੁਹਾਨੂੰ ਦਿਖਾਲਦੇ ਹਾਂ ਜਿਹੜੀਆਂ ਸ਼ਰਧਾਂਜਲੀ ਸਮਾਗਮ ਦੀਆਂ ਵੱਖ-ਵੱਖ ਜਿਹੜੀਆਂ ਤਸਵੀਰਾਂ।
ਤੇਰਾ ਸੋ ਦਿਨ ਹੈ ਆਇਆ।
ਅੱਗੇ ਉਹ ਇਹਦਾ ਖਤਮ ਕਰ ਲਗੇ ਕੀਰਤਨ ਦਾ।
ਅੱਜ ਮਾਸਟਰ ਅਮਰੀਕ ਸਿੰਘ ਦਿਆਲ, ਪਿੰਡ ਕਾਲੇਵਾਲ ਬੀਤ ਤੋਂ, ਜਿਨ੍ਹਾਂ ਦੀ ਮਾਂ ਇਸ ਦੁਨੀਆ ਤੋਂ ਰੁਖਸਤ ਹੋ ਗਈ, ਮਾਤਾ ਪ੍ਰਕਾਸ਼ ਕੌਰ ਜੀ, ਉਹਨਾਂ ਦੀ ਅੰਤਮ ਅਰਦਾਸ ਸੀ। ਦੁਨੀਆ ਵਾਲਿਓ, ਜਿਹੜਾ ਮਨੁੱਖ ਆਪਣੇ ਮਾਂ-ਬਾਪ ਦੀ ਸੇਵਾ ਕਰਦਾ, ਆਪਣੇ ਮਾਂ ਨੂੰ ਰੱਬ ਸਮਝ ਕੇ ਸੇਵਾ ਕਰਦਾ, ਉਹਨਾਂ ਨੂੰ ਇਸ ਧਰਤੀ ਤੇ ਸਵਰਗ ਹੈ। ਔਰ ਮੈਂ ਸਮਝਦਾ ਕਿ ਪੰਜਾਬ ਨੂੰ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਔਰ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਜਿਹੜੇ ਇਹ ਅਨਾਥ ਆਸ਼ਰਮ ਖੁੱਲੇ ਹੋਏ ਨੇ, ਬਜ਼ੁਰਗ ਸਾਡੇ ਉੱਥੇ ਰੁਲਦੇ ਨੇ। ਸੋ ਮੈਂ ਸਮਝਦਾ ਮਾਂ ਨੂੰ ਅੰਤਮ ਸ਼ਰਧਾਂਜਲੀ ਸ਼ਰਧਾ ਦੇ ਫੁੱਲ ਹੋਈ ਹੈ ਕਿ ਆਪਣੇ ਮਾਵਾਂ, ਆਪਣੇ ਪਿਤਾ ਦਾ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੀਏ, ਉਹਨਾਂ ਨੂੰ ਧੱਕਾ ਨਾ ਦਈਏ। ਜਿੱਦਾਂ ਸਾਨੂੰ ਪਾਲਿਆ, ਅਸੀਂ ਵੀ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ। ਮੈਂ ਸਮਝਦਾ ਇਹ ਰੱਬ ਦੀ ਇਬਾਦਤ ਹੈ, ਇਹ ਰੱਬ ਦੀ ਪੂਜਾ ਹੈ। ਸੋ ਪਾਤਸ਼ਾਹ ਕਿਰਪਾ ਕਰਨ, ਮਾਤਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ।
ਹਾਂਜੀ, ਅੱਜ ਅਸੀਂ ਮਾਤਾ ਪ੍ਰਕਾਸ਼ ਕੌਰ ਜੀ, ਜੋ ਕਿ ਅ, ਅਕਾਲ ਚਲਾਣਾ ਕਰ ਗਏ ਹੈ, ਜੋ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ, ਉਹਨਾਂ ਦੀ ਅੰਤਿਮ ਅਰਦਾਸ ਦੇ ਇੱਥੇ ਇਕੱਠੇ ਹੋਏ ਸੀਗੇ। ਔਰ ਮਾਤਾ ਜੀ ਦਾ ਪ੍ਰਕਾਸ਼ ਕਿਸ ਤਰ੍ਹਾਂ ਦਾ ਉਹਨਾਂ ਨੇ ਇਸ ਜੀਵਨ ਦੇ ਵਿੱਚ ਸਮਾਜ ਨੂੰ ਦਿੱਤਾ, ਉਹ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਸ਼ਖਸੀਅਤਾਂ ਨਾਮਾਵਰ, ਚਾਹੇ ਉਹ ਐਜੂਕੇਸ਼ਨ ਫਰਟਰਨਿਟੀ ਦੇ ਨਾਲ ਸੰਬੰਧਿਤ ਹੋਣ, ਚਾਹੇ ਇਲਾਕੇ ਦੀਆਂ ਸਮਾਜ ਸੇਵੀ ਅ, ਜਿਹੜੀਆਂ ਅ, ਸ਼ਖਸੀਅਤਾਂ ਹੋਣ, ਅੱਜ ਸਾਰੇ ਇਹੋ ਜਿਹੇ ਲੋਕ ਜਿਹੜੇ ਇੱਥੇ ਆ ਕੇ ਜਿਹਨਾਂ ਨੇ ਹਾਜ਼ਰੀ ਲਗਾਈ ਹੈ, ਉਸ ਤੋਂ ਪਤਾ ਲੱਗਦਾ ਹੈ ਕਿ ਕਿਹੋ ਜਿਹਾ ਪ੍ਰਕਾਸ਼ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦਾ, ਉਹਨਾਂ ਦੇ ਬੱਚਿਆਂ ਦਾ ਇਸ ਸਮਾਜ ਦੇ ਵਿੱਚ ਹੈ। ਔਰ ਜਾਂਦੇ ਜਾਂਦੇ ਜਿਹੜੇ ਉਹਨਾਂ ਨੇ ਆਪਣੇ ਨੇਤਰਦਾਨ ਕੀਤੇ, ਇੱਕ ਬਜ਼ੁਰਗ ਔਰਤ ਵੱਲੋਂ ਜਾਂਦੇ ਜਾਂਦੇ ਇੱਕ ਹੋਰ ਵਿਅਕਤੀ ਨੂੰ ਨਿਗਾਹ ਦੇ ਕੇ ਜਾਣਾ, ਅੱਖਾਂ ਦੇ ਕੇ ਜਾਣਾ, ਇਹ ਬਹੁਤ ਵੱਡੀ ਗੱਲ ਹੈ। ਸੋ ਮੈਂ ਉਸ ਮਹਾਨ ਸ਼ਖਸੀਅਤ ਨੂੰ ਦਿਲੋਂ ਸਲਾਮ ਕਰਦੀ ਹਾਂ ਔਰ ਮੈਂ ਇਹੀ ਦੁਆ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ।
ਬੜਾ ਵੱਡਾ ਵਿਛੋੜਾ ਹੈ।